ਬਾਕੀ ਇਹਦਾ ਜੀ ਖਾਸੀਅਤ ਇਹ ਹੈ ਕਿ ਸੁਪਰ ਸਪੀਡ ਗੱਡੀ ਹੈ, 1 ਘੰਟੇ ਦੇ ਵਿੱਚ 260 ਕਿਲੋਮੀਟਰ ਕੱਢਦੀ ਹੈ ਜੀ ਇਹ।
ਤੁਸੀਂ ਦੇਖ ਸਕਦੇ ਹੋ ਇਹ ਵਹੀਕਲ ਜਿਹੜਾ ਹੈ, ਐਂ ਲੱਗਦਾ ਜਿਵੇਂ ਕੋਈ ਜੈਟ ਜਿਹੜਾ ਜਹਾਜ਼ ਹੋਵੇ ਔਰ ਇਹਦੀ ਟੈਕਨੀਕ ਹੀ ਬੜੀ ਬੱਚਿਆਂ ਨੇ ਵਧੀਆ ਬਣਾਈ ਆ। ਬਹੁਤ ਹੀ ਦੇਖਣ ਸੁੰਦਰ ਹੈ ਤੇ ਚੱਲਦਾ ਤਾਂ ਐਂ ਲੱਗਦਾ ਹੈ ਕਿ ਕੋਈ ਜੈਟ ਜਿਹੜਾ ਆ ਜਾਂ ਫਿਰ ਆਰਮੀ ਜਹਾਜ਼ ਜਦੋਂ ਲੈਂਡ ਜਾਂ ਚੜ੍ਹਦੇ ਨੇ, ਫਲਾਈ ਕਰਦੇ ਨੇ, ਤਾਂ ਉਸ ਵੇਲੇ ਦੇ ਇੱਦਾਂ ਦੀ ਆਵਾਜ਼ ਆਉਂਦੀ ਹੈ। ਕੀ ਤਕਨੀਕ ਬਣਾਈ ਹੈ, ਕੀ ਸੋਚ ਰੱਖੀ ਹੈ, ਸਾਡੇ ਨਾਲ ਨੇ ਇੱਥੋਂ ਯੂਨੀਵਰਸਿਟੀ ਦੇ ਜਿਹੜੇ ਇਹਨਾਂ ਨੇ ਬਣਵਾਈ ਹੈ, ਇਹਨਾਂ ਦੇ ਇੰਚਾਰਜ ਜਿਹੜੇ ਆ। ਸੋ ਮਿਸਟਰ, ਕੀ ਨਾਮ ਜੀ ਤੁਹਾਡਾ?
ਕਸ਼ਮੀਰੀ ਲਾਲ।
ਕਸ਼ਮੀਰੀ ਲਾਲ ਜੀ। ਸੋ ਕਸ਼ਮੀਰੀ ਲਾਲ ਜੀ, ਆਪਾਂ ਇਹਨਾਂ ਕੋਲੋਂ ਜਾਣਦੇ ਹਾਂ ਕਿ ਕਿਵੇਂ ਇਹਨਾਂ ਦੇ ਮਨ ਵਿੱਚ ਆਈ ਸੀ, ਕਿਉਂਕਿ ਈਗਲ ਟਾਈਪ ਜਿਹੜਾ ਬਣਾਇਆ ਗਿਆ ਹੈ ਫਾਰਮੂਲਾ 1। ਸਰ, ਇਹ ਕੀ ਪਲਾਨ ਸੀ, ਕਿਵੇਂ ਇਹਦਾ ਨਾਂ ਦਿੱਤਾ ਗਿਆ, ਕੀ ਤਕਨੀਕ ਬਣਾਈ ਗਈ ਹੈ?
ਹਾਂਜੀ, ਨਮਸਕਾਰ ਸਰ ਜੀ। ਇਹ ਜੀ ਮੇਜਰ ਪ੍ਰੋਜੈਕਟ ਹੁੰਦਾ ਸਾਡੇ ਡਿਪਲੋਮੇ ਵਾਲੇ ਬੱਚੇ ਜਿਹੜੇ ਡਿਪਲੋਮਾ ਕਰਦੇ 3 ਸਾਲ ਦਾ, ਉਹ ਲਾਸਟ ਸਮੈਸਟਰ ਦੇ ਵਿੱਚ ਜਾ ਕੇ ਉਹਨਾਂ ਨੇ ਜੋ ਕਾਲਜ ਦੇ ਵਿੱਚੋਂ ਸਿੱਖਿਆ, ਜੋ ਉਹਨਾਂ ਨੇ ਸਾਡੇ ਕੋਲੋਂ ਅਚੀਵਮੈਂਟਸ ਕੀਤੀਆਂ, ਉਹਦੇ ਬੇਸ ਤੇ ਫਿਰ ਇਹਨਾਂ ਨੇ ਪ੍ਰੋਜੈਕਟ ਤਿਆਰ ਕਰਕੇ ਸਾਨੂੰ ਦੇਣਾ ਹੁੰਦਾ। ਕਈ ਬੱਚੇ ਅਲੱਗ-ਅਲੱਗ ਤਰ੍ਹਾਂ ਦੇ ਮਾਡਲ ਤਿਆਰ ਕਰਦੇ ਆ, ਪਰ ਕੁਝ ਬੱਚੇ ਸਾਨੂੰ ਬਹੁਤ ਇੰਟਰਸਟਡ ਬੱਚੇ ਸੀ ਸਾਡੇ ਪੋਲੀਟੈਕਨਿਕ ਦੇ ਡਿਪਲੋਮੇ ਦੇ, ਉਹ ਕਹਿੰਦੇ ਵੀ ਅਸੀਂ ਇੱਕ ਯੂਨੀਕ ਚੀਜ਼ ਤਿਆਰ ਕਰਨੀ ਆ, ਵੀ ਅਸੀਂ ਇੰਜਣ ਕਿਸੇ ਹੋਰ ਚੀਜ਼ ਦਾ ਲੈ ਕੇ, ਜਿਪਸੀ ਦਾ ਐਕਚੁਅਲੀ ਇੰਜਣ ਲੱਗਿਆ ਹੋਇਆ ਇਹਦੇ ਵਿੱਚ, ਤੇ ਉਹ ਚੀਜ਼ ਲੈ ਕੇ ਅਸੀਂ ਸੁਪਰ ਸਪੀਡ ਗੱਡੀ ਕਹਿੰਦੇ ਤਿਆਰ ਕਰਨੀ ਆ। ਅਸੀਂ ਫਿਰ ਉਹਨਾਂ ਨੂੰ ਅਲਾਓ ਕਰ ਦਿੱਤਾ ਸੀ, ਹਾਂ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਆ। ਅਸੀਂ ਆਪਣਾ ਫੁੱਲ ਕੋਆਪਰੇਟ ਕੀਤਾ, ਬੱਚੇ ਬਹੁਤ ਮਿਹਨਤੀ ਸੀ ਤੇ ਉਹਨਾਂ ਨੇ ਜਿਪਸੀ ਦਾ ਇੰਜਣ ਲੈ ਕੇ ਸੁਪਰ ਸਪੀਡ ਗੱਡੀ ਤਿਆਰ ਕੀਤੀ ਹੈ ਫਾਰਮੂਲਾ। ਇਹ ਆਪਣੇ ਯੂਰਪ ਦੇ ਵਿੱਚ ਇਹ ਪ੍ਰਾਈਜ਼ ਜਿੱਤ ਕੇ ਆਏ, ਏਸ਼ੀਆ ਦੀ ਗੇਮਸ ਹੋਈਆਂ ਸੀ ਜਿਹੜੀਆਂ, ਉਹਦੇ ਵਿੱਚ ਪ੍ਰਾਈਜ਼ ਤੀਜੇ ਚੌਥੇ ਨੰਬਰ ਤੇ ਮਤਲਬ ਆਈ ਹੈ ਗੱਡੀ ਇਹ। ਤੇ ਬਾਕੀ ਇਹਦਾ ਜੀ ਖਾਸੀਅਤ ਇਹ ਹੈ ਕਿ ਸੁਪਰ ਸਪੀਡ ਗੱਡੀ ਹੈ, 1 ਘੰਟੇ ਦੇ ਵਿੱਚ 260 ਕਿਲੋਮੀਟਰ ਕੱਢਦੀ ਹੈ ਜੀ ਇਹ। ਹਾਂਜੀ, ਸੁਪਰ ਸਪੀਡ।
ਜਿਵੇਂ ਮੈਂ ਦੇਖ ਰਿਹਾ ਇਹਦੇ ਅਲੱਗ-ਅਲੱਗ ਪਾਰਟਸ ਵਿੱਚ, ਟਾਇਰ ਦੀ ਗੱਲ ਕਰੀਏ, ਟਾਇਰ ਜਿਹੜੇ ਆ ਫਰੰਟ ਬਣਾਇਆ ਗਿਆ, ਸੀਟ ਹੈ, ਪਿੱਛੇ ਇੰਜਣ ਹੈ। ਇੰਜਣ ਤੁਸੀਂ ਦੱਸਿਆ ਕਿ ਇਹ ਜਿਪਸੀ ਦਾ ਲਾਇਆ ਗਿਆ। ਬਾਕੀ ਜੇ ਗੱਲ ਕਰੀਏ, ਬਾਕੀ ਪਾਰਟਸ ਕਿਹੜੇ ਕਿਹੜੇ ਗੱਡੀਆਂ ਤੋਂ ਲਏ ਆ?
ਸਰ, ਇਦਾਂ ਇਹ ਫੁੱਲੀ ਮੈਨੂਫੈਕਚਰਿੰਗ, ਸੈਲਫ ਮੈਨੂਫੈਕਚਰਿੰਗ ਆ, ਸਾਡੀ ਵਰਕਸ਼ਾਪ ਦੇ ਵਿੱਚ ਤਿਆਰ ਕੀਤੀ ਬੱਚਿਆਂ ਨੇ ਸਾਰੀ। ਟੋਟਲੀ ਡਾਈਮੈਂਸ਼ਨਿੰਗ, ਜੋ ਉਹਦਾ ਸਾਈਜ਼ ਆ, ਲੈਂਥ, ਵਿਡਥ, ਹਾਈਟ, ਇਹ ਸਾਰੀ ਬੱਚਿਆਂ ਦੀ ਖੁਦ ਦੀ ਕੈਲਕੂਲੇਟਡ ਆ। ਅਸੀਂ ਨਾਲ ਉਹਨਾਂ ਦੀ ਹੈਲਪ ਕੀਤੀ ਆ ਵੀ ਤੁਸੀਂ ਇਸ ਤਰ੍ਹਾਂ ਕਰੋ। ਹੁਣ ਤੁਸੀਂ ਦੇਖੋਗੇ ਇਹ ਸਾਰੀਆਂ ਜਿਹੜੀਆਂ ਸ਼ੌਕ ਸਸਪੈਂਸ਼ਨ ਸਿਸਟਮ ਹੈ, ਇਹ ਸਾਰਾ ਹੀ ਅਸੀਂ ਖੁਦ ਦਾ ਬੱਚਿਆਂ ਦਾ ਤਿਆਰ ਕੀਤਾ ਹੋਇਆ। ਸਟੀਅਰਿੰਗ ਵੀ ਅਸੀਂ ਅਲੱਗ ਕਿਸੇ ਹੋਰ ਗੱਡੀ ਦਾ ਲਿਆ ਹੋਇਆ, ਰੈਕ ਐਂਡ ਪਿਨੀਅਨ ਇਹਦੇ 'ਚ ਸਟੀਅਰਿੰਗ ਗੇਅਰ ਬਾਕਸ ਹੈ, ਉਹ ਵੀ ਅਸੀਂ ਜਿਪਸੀ ਦਾ ਲਿਆ ਹੋਇਆ। ਤੇ ਇਸੇ ਤਰ੍ਹਾਂ ਸਾਰੀ ਸ਼ੀਟ ਇਹ ਤਿਆਰ ਕੀਤੀ ਮੈਨੂਫੈਕਚਰਿੰਗ, ਔਰ ਟਾਇਰ ਵੀ ਆਪਾਂ ਅਲੱਗ-ਅਲੱਗ ਮਤਲਬ ਪਾਰਟਸ ਦਾ ਕਰਕੇ ਤਿਆਰ ਕੀਤੀ, ਸਿਰਫ ਇੱਕ ਇੰਜਨ ਹੀ ਲਿਆ ਜਿਪਸੀ ਦਾ ਆਪਾਂ।
ਸ਼ੇਪ ਇਹਦੀ ਜੈਟ ਵਾਂਗੂ ਦਿੱਤੀ ਗਈ ਜੀ, ਕੋਈ ਜੈਟ।
ਹਾਂਜੀ, ਐਰੋਡਾਇਨਾਮਿਕ ਜਿਹੜੀ ਉਹ ਵੀ ਖਿਆਲ ਰੱਖਿਆ ਗਿਆ ਇਹਦੇ ਵਿੱਚ, ਤੋਂ ਇਸੇ ਕਰਕੇ ਸੁਪਰ ਸਪੀਡ ਗੱਡੀ ਬਣੀ ਹੈ ਜੀ।
ਤੇ ਜਦੋਂ ਚਲਾਉਂਦਾ ਹੈ ਜਿਹੜਾ ਬੱਚਾ ਆ ਚਲਾਉਂਦਾ, ਤੇ ਇਹ ਚੱਲਦੀ ਡੀਜ਼ਲ ਤੇ ਹੈ ਜਾਂ ਕੋਈ ਬੈਟਰੀ ਹੈ?
ਸਰ, ਇਹ ਪੈਟਰੋਲ ਗੱਡੀ ਹੈ, ਪੈਟਰੋਲ ਗੱਡੀ, ਟੋਟਲੀ ਪੈਟਰੋਲ ਗੱਡੀ, ਹਾਂਜੀ।
ਤੇ ਕੀ ਐਵਰੇਜ ਨਾਲ ਕੱਢਦਾ ਹੈ?
ਐਵਰੇਜ ਤਾਂ ਸਰ ਹੁਣ ਜੇ ਤੁਸੀਂ ਸਪੀਡ ਲੈਣੀ ਹੈ, ਫਿਰ ਤਾਂ ਐਵਰੇਜ ਦੀ ਆਪਾਂ ਗੱਲ ਨਹੀਂ ਕਰ ਸਕਦੇ। ਸੋ ਐਵਰੇਜ ਫਿਰ ਵੀ ਅਪਰੋਕਸੀਮੇਟਲੀ 5-6 ਦੀ ਐਵਰੇਜ ਹੈਗੀ ਹੈ ਪਰ ਲੀਟਰ ਦੇ ਵਿੱਚ, 5 ਕਿਲੋਮੀਟਰ ਤੇ।
ਟੌਪ ਸਪੀਡ ਕਿੱਥੇ ਕੁ ਚੱਲਦੀ ਹੈ?
ਸਪੀਡ 260 ਕਿਲੋਮੀਟਰ ਜੀ, 260 ਕਿਲੋਮੀਟਰ ਪਰ ਆਵਰ, ਹਾਂਜੀ।
ਤੇ ਜੋ ਆਪਾਂ ਲੋਕੇਸ਼ਨ ਸਾਰਾ ਕੁਝ ਤੁਸੀਂ ਦੱਸਿਆ ਕਿ ਇਹ ਇੰਨੀ ਸਪੀਡ ਨਾਲ ਚੱਲਦੀ ਹੈ ਤੇ ਆਹ ਪਾਰਟਸ ਲਗਾਏ ਨੇ, ਕੀ ਇੱਕ ਬੱਚਿਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਬੱਚੇ ਇਦਾਂ ਦਾ ਇੰਟਰਸਟ ਰੱਖਦੇ ਨੇ? ਸਕਿੱਲ ਯੂਨੀਵਰਸਿਟੀ ਲੈਮਰਿਨ ਵੱਲੋਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਿਲਕੁਲ ਸਰ, ਸਾਡੀ ਯੂਨੀਵਰਸਿਟੀ ਹੈ ਹੀ ਸਕਿੱਲ ਦੇ ਵਿੱਚ ਇਹ, ਤੇ ਅਸੀਂ ਸਾਰਾ ਫੋਕਸ ਹੀ ਸਕਿੱਲ ਦੇ ਉੱਪਰ ਕੀਤਾ ਜਾਂਦਾ ਤਾਂ ਕਿ ਬੱਚੇ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਕੋਈ ਨਾ ਕੋਈ ਮਤਲਬ ਇਨਵੈਂਟ ਕਰ ਸਕਣ, ਇਨਵੈਂਸ਼ਨ ਕਰ ਸਕਣ। ਜਿੱਦਾਂ ਹੁਣ ਬੱਚੇ ਕਈ ਇਲੈਕਟ੍ਰੀਕਲ ਗੱਡੀਆਂ ਬਣਾਉਂਦੇ ਆ, ਕੋਈ ਪੈਟਰੋਲ ਬਣਾਉਂਦੇ, ਕੋਈ ਡੀਜ਼ਲ ਬਣਾਉਂਦੇ ਆ, ਤੇ ਹੁਣ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਪਲਾਨ ਕਰ ਰਹੇ ਹਾਂ ਵੀ ਇਲੈਕਟ੍ਰਿਕ CNG ਦੀਆਂ ਗੱਡੀਆਂ ਆਪਾਂ ਤਿਆਰ ਕਰਾਂਗੇ ਬੱਚੇ ਦੇ ਪ੍ਰੋਜੈਕਟ।
ਪੋਲਿਊਸ਼ਨ ਦੇ ਕੇ ਆਮ ਹੁਣ ਈਵੀ ਗੱਡੀਆਂ ਆ ਰਹੀਆਂ, ਤਾਂ ਲੱਗਦਾ ਵੀ ਉਹ ਪਲਾਨ ਤੁਹਾਡਾ ਫਿਰ ਜਿਹੜਾ ਅਗਲਾ ਨੈਕਸਟ ਹੀ ਹੋਏਗਾ?
ਬਿਲਕੁਲ ਸਰ, ਸਾਡਾ ਪਲਾਨ ਇਹੀ ਹੈ ਵੀ ਡੀਜ਼ਲ ਪੈਟਰੋਲ ਨੂੰ ਛੱਡ ਕੇ ਅਸੀਂ ਮਤਲਬ CNG ਜਾਂ ਇਲੈਕਟ੍ਰਿਕ ਕਾਰ ਵਾਲੇ ਪਾਸੇ ਨੂੰ ਅਸੀਂ ਮੋਲਡ ਹੋ ਰਹੇ ਹਾਂ, ਬੱਚਿਆਂ ਨੂੰ ਕਰ ਰਹੇ ਕਿ ਉਹ ਚੀਜ਼ ਨੂੰ ਤੁਸੀਂ ਮਤਲਬ ਅੱਗੇ ਅਪਗ੍ਰੇਡ ਕਰੋ।
ਤੁਹਾਡੀ ਇਸ ਪਲੈਨਿੰਗ ਦੇ ਨਾਲ, ਇਸ ਸੋਚ ਦੇ ਨਾਲ ਜਿਹੜੇ ਕੋਰਸ ਨੂੰ ਬੱਚੇ ਲੈ ਰਹੇ ਨੇ, ਤੁਹਾਡੇ ਬੱਚੇ ਸਿੱਖ ਰਹੇ ਨੇ, ਬੱਚਿਆਂ ਦੇ ਅੰਦਰ ਕਿੱਦਾਂ ਦੀ ਊਰਜਾ ਆ ਰਹੀ ਹੈ ਕਿ ਸਰ ਹੋਣਾਂ ਨੇ ਜਾਂ ਬੱਚਿਆਂ ਨੇ ਇਹ ਚੀਜ਼ਾਂ ਬਣਾਈਆਂ ਤੇ ਅਸੀਂ ਕੋਈ ਨਵੀਂ ਚੀਜ਼ ਹੋਰ ਕੱਢੀਏ, ਨਵੀਂ ਟੈਕਨੀਕ, ਜਾਂ ਬੱਚੇ ਇਹਦੇ ਤੇ ਕੋਈ ਨਵੀਂ ਮੋਡੀਫਾਈ ਕਰਨਾ ਚਾਹੁੰਦੇ ਆ?
ਨਹੀਂ ਸਰ, ਇਹਦੇ ਪਰ ਤਾਂ ਹੁਣ ਮੋਡੀਫਾਈ ਨਹੀਂ ਹੋ ਸਕਦੀ, ਪਰ ਅਲੱਗ ਪ੍ਰੋਜੈਕਟ ਸਾਡੇ ਚੱਲ ਰਹੇ ਆ, ਬਹੁਤ ਸਾਰੇ ਪ੍ਰੋਜੈਕਟ ਚੱਲ ਰਹੇ ਆ, CNG ਤੇ ਚੱਲ ਰਹੇ ਆ ਤੇ ਇਲੈਕਟ੍ਰਿਕ ਵਹੀਕਲ ਦੇ ਵੀ ਚੱਲ ਰਹੇ ਆ। ਬੱਚੇ ਨੂੰ ਬਹੁਤ ਮੋਡੀਫਿਕੇਸ਼ਨ ਮਿਲਦੀ ਹੈ ਇਸ ਚੀਜ਼ ਦਾ ਜੇ ਆਪਾਂ ਇਦਾਂ ਦੇ ਪ੍ਰੋਜੈਕਟ ਤਿਆਰ ਕਰਦੇ ਹਾਂ। ਇੱਕ ਤਾਂ ਬੱਚਿਆਂ ਨੂੰ ਸਕਿੱਲ ਦੇ ਵਿੱਚ ਇੰਟਰਸਟ ਵੱਧਦਾ ਔਰ ਬੱਚੇ ਬਿਜ਼ੀ ਰਹਿੰਦੇ ਸਾਰਾ ਟਾਈਮ ਸਾਡੇ ਕੋਲ ਪ੍ਰੈਕਟੀਕਲ ਦੇ ਵਿੱਚ।